ਜੀ ਕਿ ਨਾਮ ਹੈ ਰਣਾਂ ਗੁਰਦੇਵ ਸਿੰਘ ਜੀ ਕਿਹੜਾ ਇਲਾਕਾ ਹੈ ਇਹ ਮਿੰਡਪਤਾਪੁਰ ਆ ਕੀ ਨੁਕਸਾਨ ਕੀ ਹੋਇਆ ਬਰਸਾਤ ਦੇ ਨਾਲ ਤੁਹਾਡੇ ਘਰ ਦੀ ਜਿਹੜੀ ਕਿ ਛੱਤ ਟੇਕ ਰਹੀ ਆ ਉਹ ਟਿੱਗੀ ਹੋਈ ਆ ਜਿਹੜੇ ਕੀ ਕੀ ਸਮਾਨ ਦਾ ਨੁਕਸਾਨ ਹੋਇਆ ਸਮਾਨ ਤੇ ਭਾਜੀ ਸਾਰਾ ਟੁੱਟ ਗਿਆ ਆ ਤੇ ਮੇਰੀ ਮੰਮੀ ਜੀ ਨਾਲ ਸੱਟ ਲੱਗੀ ਆ ਬੇਟੀ ਦੇ ਵੀ ਲੱਗੀ ਹੋਈ ਆ ਤੇ ਜਾਨੀ ਕਿ ਸਾਡਾ ਬਹੁਤ ਦੇਖ ਲੋ ਤੁਸੀਂ ਸਾਰਾ ਸਮਾਨ ਟੁੱਟਾ ਆਇਆ ਵਾ ਕਿਵੇਂ ਨੁਕਸਾਨ ਹੋਇਆ ਕਿ ਜਦੋਂ ਛੱਤ ਡਿੱਗਦੀ ਤੁਸੀਂ ਕੀ ਕਰ ਰਹੇ ਸੀ ਕਦੋਂ ਕਿੱਥੇ ਸੀ ਕਿੰਨੇ ਵਜੇ ਦਾ ਸਮਾਂ ਸੀ ਸਾਢੇ 9 ਵਜੇ ਦਾ ਸਮਾਂ ਸੀ ਤੇ ਆ 15 ਰਣਕੇ ਪਏ ਹੋਇਆ ਤੇ ਦਰਵਾਜਾ ਬੰਦ ਤਾਂ ਪਰ ਬਾਰਸ਼ੇ ਕਰਨ ਕਰਦੇ ਜਾਵਾ ਤੇ ਛੱਤੇ ਬਾਰਸ਼ੇ ਕਰਨ ਨਹੀਂ ਡਿਗ ਪਈ ਸਾਡੀ ਹਾਂਜੀ ਸੋ ਸਭ ਸਨੇ ਛੱਤੇ ਜੇ ਥੱਲੇ ਕੋਣ ਕੋਣ ਸੁੱਤਾਏ ਤੁਸੀਂ ਸੀ ਸਾਡਾ ਸਾਰਾ ਪਰਿਵਾਰ ਸੁੱਤਾ ਹੋਇਆ ਸੀ ਮੇਰੀ ਬੇਟੀ ਮੇਰਾ ਬੱਚਾ 1.5 ਸਾਲ ਦਾ ਸੀ ਬੇਟੀ 5 ਸਾਲ ਦੀ ਸੀ ਤੇ ਮਾਤਾ ਮੇਰੀ ਜੀ ਉਹ ਸੁੱਤੇ ਹੋਏ ਸੀ ਸਾਰੇ ਜਿਹੜਾ ਸਾਰਾ ਫੈਮਿਲੀ ਸੁੱਤੇ ਹੋਏ ਮੇਰੀ ਘਰ ਦੇ ਸੁੱਤੇ ਹੋਏ ਸਾਰੇ ਮੌਕੇ ਤੇ ਫਿਰ ਆਲੇ ਦੋਲੇ ਦੇ ਲੋਕ ਆਈ ਤੁਹਾਡੇ ਹਾਂਜੀ ਆਏ ਜੀ ਉਹਨਾਂ ਨੇ ਤੁਹਾਡੀ ਹਾਂਜੀ ਉਹਨਾਂ ਹਲਫ ਕੀਤੇ ਉਹਨਾਂ ਦਰਵਾਜਾ ਤੋੜ ਕੇ ਸਾਨੂੰ ਕੱਢਿਆ ਬਾਹਰ ਕਿੰਨਾ ਤੋਂ ਨੁਕਸਾਨ ਹੋਇਆ ਬਹੁਤ ਜ਼ਿਆਦਾ ਭਾਜੀ ਨੁਕਸਾਨ ਹੋ ਗਿਆ ਸਾਡਾ ਕੋਈ ਸਮਾਜ ਸੇਵੀ ਸੰਸਥਾਵਾਂ ਜਾਂ ਪ੍ਰਸ਼ਾਸਨ ਦਾ ਵੱਲੋਂ ਕੋਈ ਆਇਆ ਕੋਈ ਨਹੀਂ ਭਾਜੀ ਆਇਆ ਹਰ ਕੋਈ ਕੋਈ ਵੀ ਨਹੀਂ ਆਇਆ ਹਰ ਕੋਈ ਕੋਈ ਅਪੀਲ ਕਰਦੇ ਹੋ ਪ੍ਰਸ਼ਾਸਨ ਜਾਂ ਸਮਾਜ ਸੇਵੀ ਸੰਸਥਾ ਮੈਂ ਦੇਖੋ ਭਾਜੀ ਕਿੰਨਾ ਵੀ ਮੇਰਾ ਘਰ ਬੰਜੇ ਤੇ ਆਪਣੇ ਘਰ ਚ ਅਸੀਂ ਆਈਏ ਬਾਹਰ ਖੜੇ ਬਖੜੇ ਅਸੀਂ ਤੇ ਬਾਹਰ ਹਾਨੂੰ ਜਾਨੀ ਕਿ ਕੁਝ ਜਾਨੀ ਕਿ ਪਹਿਲਾਂ ਨਹੀਂ ਬੱਚੇ ਵੀ ਰੋਡ ਤੇ ਜਾਂਦੇ ਹੋਏ ਆ ਕੰਮ ਕਰ ਕੀ ਕਰਦੇ ਹੋ ਦਿਹਾੜੀ ਕਰਦੇ ਭਾਜੀ ਸੋ ਸਿਰਫ ਛੱਤੀ ਬਣਾਣੀ ਆ ਹਾਂਜੀ ਛੱਤ ਬੰਜੇ ਕੋਵੀ ਦਾੜੀ ਤੁਹਾਨੂੰ ਪਰ ਅੱਜਕੱਲ ਕਿਹੜੀ ਲੱਗਦੀ ਹੈ ਇੱਕ ਲੱਗਦੀ ਕਦੀ ਲੱਗਦੀ ਨਹੀਂ ਲੱਗਦੀ ਬਾਹਰシャンਲੀ ਦਾੜੀ ਲੱਗਣੀ ਨਹੀਂ ਰਹੀ ਸਾਡੇ ਕੋਲ ਹਾਂਜੀ ਕੀ ਨਾਮ ਹੈ ਮੇਰਾ ਨਾਮ ਲਖਾ ਸਿੰਘ ਕਿਹੜਾ ਏਰੀਆ ਹੈ ਇਹ ਇਹ ਪਿੰਡ ਪਤਾਪ ਹੋਣਾ ਇੱਕ ਗਰੀਬ ਪਰਿਵਾਰ ਦੀ ਛੱਤ ਟਿੱਕੀ ਹੈ ਤੁਸੀਂ ਮੌਕੇ ਤੇ ਪਹੁੰਚੇ ਸੀ ਕੀ ਦੇਖਿਆ ਇਹ ਜੀ ਜਦੋਂ ਸੱਤ ਡਿੱਗੀ ਆ ਰੋਲਾ ਪਿਆ ਤੇ ਥੱਲੇ ਸਾਰੇ ਕੀ ਆਏ ਸੀ ਤਾਂ ਕਿ ਸਭਾ ਤੋੜ ਕੇ ਫਿਰ ਕੱਢੇ ਆਣ ਥੱਲੇ ਉਹ ਹਾਂ ਇਹ ਕੱਢ ਕੇ ਥੱਲੇ ਬਾਹਰ ਪੜਿਆ ਤੇ ਜਿਹੜੀ ਇਹ ਇੱਕ ਮਾਦਾ ਸੀ ਉਹਦੀ ਵਿਚਾਰੀ ਦਾ ਚੂਲਾ ਟੁੱਟ ਗਿਆ ਫਿਰ ਅਮਰ ਸਿੰਘ ਮਗਵਾਈ ਉਹਲਾ ਸਾਲ ਪਿੱਛਿਆ ਤੇ ਬਹੁਤ ਵਿਚਾਰਾ ਸੁਨ ਨੁਸਕਾਨ ਹੋ ਗਿਆ ਸਮਾਨ ਟੁੱਟ ਗਿਆ ਸਾਰਾ ਹੀ ਕੋਈ ਮੋਕੇ ਤੇ ਪ੍ਰਸ਼ਾਸਨ ਕੋਈ ਨਹੀਂ ਆਇਆ ਕੋਈ ਨਹੀਂ ਆਇਆ ਕੋਈ ਨਹੀਂ ਆਇਆ ਕੀ ਲੱਗਦਾ ਕਿ ਜਿੱਥੇ ਕਿ ਹੜਪੀੜ ਤਾਂ ਲਈ ਲੰਗਰਾਂ ਦੇ ਲੰਗਰ ਲੰਗਰਾਂ ਦੇ ਲੰਗਰ ਇਥੇ ਕੋਈ ਆਇਆ ਹੀ ਕੋਈ ਨਹੀਂ ਪੁੱਛਿਆ ਹੀ ਕਿਸ ਨਹੀਂ ਇਹਨਾਂ ਗਰੀਬਾਂ ਵਿਚਾਰਿਆਂ ਦਾ ਅੱਧਾ ਵਿਚਾਰਾ ਆਪਣੇ ਖਾਂਦੇ ਪੀਂਦੇ ਮਾੜਾ ਚੰਗਾ ਇਹਦਾ ਕੋਈ ਦੇਖ ਜਾਂਦਾ ਆਣ ਗਵੰਡੋ ਆਣ ਗਵੰਡੋ ਕੋਈ ਦੇ ਜਾਂਦਾ ਖਾ ਪੀ ਲੈਂਦੇ ਵਿਚਾਰੇ ਕੰਮ ਕਾਰ ਚੁੱਕਾ ਹੋਇਆ ਨਹੀਂ ਉਹ ਕੀ ਅਪੀਲ ਕੀ ਕਰਦੇ ਹੋ ਅਪੀਲ ਅਸੀਂ ਕਰਦੇ ਵੀ ਇਹਨਾਂ ਵਿੱਚ ਗਰੀਬਾਂ ਦਾ ਘਰ ਬਣ ਜਾਵੇ ਮਕਾਨ ਪਾ ਜਾਵੇ ਸੱਤ ਪਾਏ ਤੇ ਆਪਣੇ ਵਿਚਾਰੇ ਅਨਵਰ ਵੱਲ ਕੇ ਬਹਿ ਜਾ